ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪਹਿਲੀ ਆਵਾਜ਼ ਲਾਈਵ ਚੈਨਲ ਔਰ ਮੈਂ ਹਰਵਿੰਦਰ ਸਿੰਘ ਢਿੱਲੋਂ ਸਾਹਨੇਵਾਲ ਵਿਖੇ ਪਹੁੰਚੇ ਹਾਂ, ਜਿੱਥੇ ਕਿ ਇੱਕ ਵਿਸ਼ਾਲ ਐਗਜ਼ੀਬਿਸ਼ਨ ਲਗਾਈ ਗਈ ਹੈ, ਜਿੱਥੇ ਲਗਭਗ ਪੰਜ ਸੌ ਕਰੋੜ ਦੇ ਪ੍ਰੋਡਕਟ ਜਿਹੜੇ ਆ ਉਹ ਲਗਾਏ ਗਏ ਨੇ ਹਰੇਕ ਕੰਪਨੀ ਦੇ ਵੱਲੋਂ, ਤਾਂ ਜੋ ਡਾਇਰੈਕਟ ਕਸਟਮਰ ਦੇ ਨਾਲ ਕੰਪਨੀ ਦੀ ਜਿਹੜੀ ਆ ਮੁਲਾਕਾਤ ਹੋ ਸਕੇ। ਔਰ ਇਦਾਂ ਦੀਆਂ ਜਿਹੜੀਆਂ ਐਗਜ਼ੀਬਿਸ਼ਨਸ ਨੇ ਉਹ ਗ੍ਰਾਹਕਾਂ ਦੇ ਲਈ ਵੀ ਫਾਇਦੇਮੰਦ ਨੇ ਔਰ ਜਿਹੜੇ ਇਹ ਸਮਾਨ ਤਿਆਰ ਕਰਦੇ ਨੇ, ਮੈਨੂਫੈਕਚਰਰ ਨੇ, ਉਹਨਾਂ ਲਈ ਵੀ ਬਹੁਤ ਲਾਭ- ਲਾਭਦਾਇਕ ਨੇ। ਤੇ ਚਾਰ ਦਿਨ ਦੀ ਜਿਹੜੀ ਪ੍ਰਦਰਸ਼ਨੀ ਲਗਾਈ ਗਈ ਹੈ, ਸੋ ਸਾਡੇ ਨਾਲ ਵੀਰ ਜੀ ਨੇ ਬਹੁਤ ਹੀ ਯੂਨੀਕ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਏ ਆ, ਜਿਹਦੀ ਕਿ ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਆ। ਅ, ਵੀਰ ਜੀ, ਸਵਾਗਤ ਆ ਤੁਹਾਡਾ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਅਮਨਜੋਤ ਸਿੰਘ ਹੈ ਜੀ ਤੇ ਮੇਰੀ ਕੰਪਨੀ ਦਾ ਨਾਮ tracker for you G P S ਦੇ ਨਾਂ ਤੇ ਹੈ ਜੀ।
ਠੀਕ ਹੈ ਜੀ। ਵੀਰ ਜੀ, ਆਪਾਂ ਅ, ਦੱਸੀਏ ਲੋਕਾਂ ਨੂੰ ਮਾੜਾ ਜਿਹਾ, ਪ੍ਰੋਡਕਟ ਵੀ ਨਾਲ ਨਾਲ ਦਿਖਾਈ ਜਾਈਏ ਤੇ ਨਾਲ ਨਾਲ ਉਹਦੇ ਫਾਇਦੇ ਵੀ ਦਿਖਾਈ ਜਾਈਏ ਜੀ।
ਆਪਣੇ ਕੋਲ ਜੀ G P S tracking ਡਿਵਾਈਸਾਂ ਨੇ ਜੀ, ਜਿਹੜੀ ਕਿ ਕਿਸੇ ਵੀ ਗੱਡੀ ਦੇ ਵਿੱਚ ਲੱਗ ਸਕਦੀ ਹੈ। ਤੁਸੀਂ ਘਰ ਬੈਠੇ ਫੋਨ ਤੋਂ ਆਪਣੇ ਗੱਡੀ ਨੂੰ ਟਰੈਕ ਕਰ ਸਕਦੇ ਹੋ। ਆਪਣੇ ਘਰ ਦੇ ਜੇ ਤੁਹਾਡੇ ਇਕੱਲੇ ਟਰੈਵਲ ਕਰਦੇ ਨੇ ਜਾਂ ਬੱਚਿਆਂ ਨੂੰ ਆਪਾਂ ਅਕਸਰ ਕੀ ਹੁੰਦਾ ਕਿ ਡਰਾਈਵਰਾਂ ਨਾਲ ਆਪਾਂ ਭੇਜ ਦਿੰਦੇ ਆ, ਤਾਂ ਤੁਸੀਂ ਫੋਨ ਤੇ ਦੇਖ ਸਕਦੇ ਹੋ ਕਿ ਕੀ ਤੁਹਾਡੇ ਬੱਚੇ ਸੇਫ ਨੇ, ਸੇਫਲੀ ਘਰੇ ਪਹੁੰਚਦੇ ਪਏ ਜਾਂ ਨਹੀਂ ਪਹੁੰਚਦੇ। ਤੁਹਾਨੂੰ ਬਾਰ-ਬਾਰ ਫੋਨ ਕਰਕੇ ਉਹਨਾਂ ਨੂੰ ਪਰੇਸ਼ਾਨ ਕਰਨ ਦੀ ਜ਼ਰੂਰਤ ਨਹੀਂ ਹੈ, ਘਰ ਬੈਠੇ ਤੁਸੀਂ ਦੇਖ ਸਕਦੇ ਹੋ। ਬਾਕੀ ਆਪਣੇ ਕੋਲ ਕੀ ਹੈ ਕਿ ਕਮਰਸ਼ੀਅਲ ਗੱਡੀਆਂ ਦੇ ਲਈ ਇੱਕ ਬਹੁਤ ਵਧੀਆ ਤੋਹਫਾ ਹੈ ਜਾਂ ਕਹਿ ਲਓ ਸੌਗਾਤ ਹੈ, ਜਿਹਦੇ 'ਚ ਕੀ ਹੈ ਕਿ ਉਹਨਾਂ ਦੇ ਨਾ ਤੇਲ ਚੋਰੀ ਦੀ ਸਮੱਸਿਆ ਬੜੀ ਹੁੰਦੀ ਹੈ।
ਕਾਫੀ ਆਂਦੀ ਆ, ਹਾਂ ਵੀ ਗੱਡੀ ਖੜੀ ਸੀ ਤੇ ਕੋਈ ਤੇਲ ਚੋਰੀ ਕਰਕੇ ਲੈ ਗਿਆ।
ਹੁਣ ਤੇਲ ਚੋਰੀ ਵੀ ਨਾ ਅਸੀਂ ਕਹਿੰਦੇ ਆ ਕਿ ਦੋ ਤੋਂ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਕੀ ਹੁੰਦੀ ਹੈ, ਸਭ ਤੋਂ ਪਹਿਲੀ ਸਾਰਿਆਂ ਨੂੰ ਪਤਾ ਕਿ ਟੈਂਕੀ 'ਚੋਂ ਤੇਲ ਨਿਕਲਦਾ ਹੈ। ਦੂਜੀ ਕੀ ਹੁੰਦੀ ਹੈ ਕਿ ਬੈਕ ਪਾਈਪ ਦੇ ਵਿੱਚੋਂ ਕੈਨੀ ਲਗਾ ਕੇ ਉਧਰੋਂ ਤੇਲ ਨਿਕਲਦਾ, ਟੈਂਕੀ ਛੱਡਣ ਦੀ ਲੋੜ ਨਹੀਂ। ਤੀਜੀ ਕੀ ਹੁੰਦੀ ਹੈ ਕਿ ਤੇਲ ਦੀ ਪਰਚੀ ਆ ਰਹੀ ਸਾਡੇ ਕੋਲ ਸਵਾ ਸੌ ਲੀਟਰ ਦੀ, ਤੇਲ ਭਰ ਰਿਹਾ ਜੀ ਸੌ ਲੀਟਰ। ਹੁਣ ਇਹ ਸਭ ਫੜਨਾ ਕਿਵੇਂ ਹੈ? ਤੁਸੀਂ ਸਾਡੇ ਕੋਲ ਸਾਡੇ ਕੋਲ ਸਪੈਸ਼ਲ ਟਰੈਕਿੰਗ ਡਿਵਾਈਸ ਹੈ ਜੀ, ਜਿਹਦੇ ਨਾਲ ਤੁਸੀਂ ਤੇਲ ਨੂੰ ਵੀ, ਤੇਲ ਦਾ ਵੇਰਵਾ ਜਿਹੜਾ ਹੈਗਾ ਹੈ, ਤੁਸੀਂ ਆਪਣੇ ਫੋਨ ਤੇ ਘਰ ਬੈਠੇ ਜਾਂ ਆਪਣੇ ਦਫ਼ਤਰ ਬੈਠੇ ਦੇਖ ਸਕਦੇ ਹੋ ਕਿ ਕਿੰਨਾ ਲਾਈਵ ਤੇਲ ਹੈਗਾ ਹੈ, ਜੇ ਉਹਦੇ 'ਚ ਕਿੰਨਾ ਤੇਲ ਸੀਗਾ ਦਿਨ ਦੀ ਸ਼ੁਰੂਆਤ ਦੇ ਵਿੱਚ, ਕਿੰਨਾ ਭਰਿਆ ਗਿਆ, ਕਿੰਨਾ ਵਰਤਿਆ ਗਿਆ।
ਜਿਵੇਂ ਮੰਨ ਲਓ ਮੈਂ ਪ- ਆਪਣੀ ਗੱਡੀ ਦੇ ਵਿੱਚ ਅ, ਪ- ਕੋਈ ਤੇਲ, ਪੈਟਰੋਲ, ਡੀਜ਼ਲ ਪਵਾਉਣਾ ਹੈਗਾ, ਤਾਂ ਪੰਪ ਵਾਲੇ ਨੇ ਅਗਰ ਮੈਨੂੰ ਘੱਟ ਪਾਇਆ ਤਾਂ ਮੈਨੂੰ ਉਹਦੇ ਵਿੱਚ ਇਹ ਟਰੈਕ ਜਿਹੜਾ ਤੁਸੀਂ ਕਹਿ ਰਹੇ ਹੋ, ਅ, ਜਿਹੜਾ ਕਿ ਉਹਦੇ ਨਾਲ ਮੈਨੂੰ ਪਤਾ ਲੱਗ ਜਾਏਗਾ ਵੀ ਇਹ ਪੈਟਰੋਲ ਪੰਪ ਵਾਲੇ ਨੇ ਜਿਹੜਾ ਤੇਲ ਘੱਟ ਪਾਇਆ।
ਬਿਲਕੁਲ ਜੀ ਬਿਲਕੁਲ, ਉਹਦੇ ਵਿੱਚ ਤੁਹਾਡੇ ਕੋਲ ਸਾਰਾ ਵੇਰਵਾ ਆ ਜਾਏਗਾ ਕਿ ਕਿੰਨਾ ਤੇਲ ਭਰਿਆ, ਕਿੰਨੇ ਵਜੇ ਭਰਿਆ ਤੇ ਕਿੰਨੀ ਵਾਰੀ ਦੇ ਵਿੱਚ ਭਰਿਆ।
ਉਹ ਜੇ ਕੋਈ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਫਿਰ ਉਸ ਕੇਸ ਦੇ ਵਿੱਚ ਕਿੱਦਾਂ ਅਲਾਰਮ ਹੁੰਦਾ ਜਾਂ ਕੀ ਹੁੰਦਾ?
ਇਹਦੇ ਵਿੱਚ ਰਿਪੋਰਟ ਹੁੰਦੀ ਹੈ ਜੀ, ਤੁਸੀਂ ਰਿਪੋਰਟ ਕੱਢੋਗੇ, ਉਹਦੇ 'ਚ ਤੁਹਾਨੂੰ ਆ ਜਾਏਗਾ ਕਿ ਇੰਨਾ ਤੇਲ ਚੋਰੀ ਹੋਇਆ, ਇੰਨੇ ਵਜੇ ਹੋਇਆ, ਕਿੰਨੀ ਵਾਰੀ 'ਚ ਹੋਇਆ ਤੇ ਕਿਹੜੀ ਜਗ੍ਹਾ ਤੇ ਹੋਇਆ। ਉਹ ਸਾਰਾ ਵੇਰਵਾ ਇਹਦੇ 'ਚ ਤੁਹਾਨੂੰ ਸਾਡੀ ਐਪ ਦੇ ਵਿੱਚ ਮਿਲ ਜਾਏਗਾ ਜੀ।
ਚਲੋ ਵੀਰ ਜੀ, ਇਹ ਤਾਂ ਗੱਡੀਆਂ ਦੀ ਗੱਲ ਹੋ ਗਈ ਜੀ। ਅ, ਜਿੱਦਾਂ ਫੈਕਟਰੀਜ਼ ਵਾਸਤੇ ਜਾਂ ਹੋਮ, ਘਰ ਵਾਸਤੇ, ਉਹਦੇ ਵਾਸਤੇ ਵੀ ਕੋਈ ਡਿਸ- ਅ, ਹੈ ਡਿਵਾਈਸਿਸ ਇਸ ਤਰ੍ਹਾਂ ਦੀਆਂ?
ਨਹੀਂ, ਘਰ ਵਾਸਤੇ ਇਦਾਂ ਨਹੀਂ ਹੈ ਜੀ, ਹੈ ਆਪਣੇ ਕੋਲ ਗੱਡੀਆਂ ਦੇ ਲਈ ਹੀ ਹੈ। ਬਾਕੀ ਘਰੇਲੂ ਗੱਡੀਆਂ ਦੇ ਲਈ ਇੱਕ ਆਪਣੇ ਕੋਲ ਕੀ ਹੈ ਕਿ ਅਕਸਰ ਨਾ ਸਾਰੇ ਕੋਲ ਹੁਣ ਦੇਖੋ ਗੱਡੀਆਂ ਬਹੁਤ ਮਹਿੰਗੀਆਂ ਹੋ ਗਈਆਂ ਨੇ, ਕਈ ਵਾਰੀ ਬੰਦਾ ਕੋਈ ਲੋਨ ਤੇ ਲੈਂਦਾ ਹੈ ਜਾਂ ਪੈਸੇ ਇਕੱਠੇ ਕਰਕੇ ਲੈਂਦਾ ਹੈ। ਹੁਣ ਕੀਮਤੀ ਗੱਡੀ ਜਦੋਂ ਚੋਰੀ ਹੋ ਜੇ ਜਾਂ ਮਿਸਯੂਜ਼ ਹੋਏ, ਸਾਨੂੰ ਉਹਦਾ ਬੜਾ ਦੁੱਖ ਲੱਗਦਾ ਹੈ। ਤਾਂ ਸਾਡੇ ਕੋਲ ਉਹਦੇ ਲਈ ਸਪੈਸ਼ਲ ਡਿਵਾਈਸ ਹੈ ਜੀ ਕਿ ਤੁਸੀਂ ਘਰ ਬੈਠੇ ਫੋਨ ਤੋਂ ਆਪਣੀ ਗੱਡੀ ਦਾ ਇੰਜਨ ਵੀ ਬੰਦ ਕਰ ਸਕਦੇ ਹੋ। ਜੇ ਗੱਡੀ ਚੋਰੀ ਹੋ ਗਈ ਤਾਂ ਚਲਦੀ ਗੱਡੀ ਤੁਸੀਂ ਫੋਨ ਤੋਂ ਬੰਦ ਕਰ ਦਿਓ, ਤੁਹਾਡੀ ਗੱਡੀ ਚੋਰੀ ਹੋਣ ਤੋਂ ਬਚ ਸਕਦੀ ਹੈ ਜੀ।
ਅੱਛਾ, ਜਿੱਦਾਂ ਕਿ ਮੇਰੇ ਮੇਰੀ ਕਾਰ ਚੋਰੀ ਹੋ ਗਈ, ਇਹ ਡਿਵਾਈਸ ਮੈਂ ਲਗਾਈ ਹੋਈ ਹੈ, ਤਾਂ ਮੈਂ ਉਹਨੂੰ ਫੋਨ ਜਿਹੜਾ ਆਪਣੇ ਫੋਨ ਤੋਂ ਆਪਰੇਟ ਕਰ ਸਕਦਾ?
ਬਿਲਕੁਲ ਜੀ, ਇੰਜਨ ਲੌਕ ਜਾਂ ਅਨਲੌਕ ਤੁਸੀਂ ਆਪਣੇ ਫੋਨ ਤੋਂ ਕਰ ਸਕਦੇ ਹੋ। ਜੇ ਤੁਸੀਂ ਇੰਜਨ ਲੌਕ ਕੀਤਾ, ਤੁਸੀਂ ਆਪ ਵੀ ਚਾਬੀ ਲੈ ਕੇ ਜਾਂਦੇ ਹੋ ਨਾ, ਗੱਡੀ ਸਟਾਰਟ ਨਹੀਂ ਹੋਏਗੀ। ਫੋਨ ਤੋਂ ਅਨਲੌਕ ਕਰੋਗੇ, ਫਿਰ ਜਾ ਕੇ ਗੱਡੀ ਸਟਾਰਟ ਹੋਏਗੀ ਤੇ ਤਾਂ ਹੀ ਉਸ ਤੋਂ ਬਾਅਦ ਆਪਰੇਟ ਕਰ ਪਾਓਗੇ ਉਹਨੂੰ।
ਠੀਕ ਹੈ ਜੀ। ਤੇ ਅਗਰ ਇਹਦੇ ਪ੍ਰਾਈਜ਼ਸ ਦੀ ਗੱਲ ਕਰੀ ਜਾਈਏ ਤਾਂ ਕਿੰਨੀ ਕੁ ਕੋਸਟਲੀ ਹੈਗੇ ਨੇ ਜਾਂ ਕਿੱਦਾਂ ਨੋਮਿਨ ਰੇਟ ਹੈਗੇ ਨੋਮੀਨਲ ਜੇ?
ਨਾਰਮਲ ਜਿਹੜੀਆਂ ਸਾਡੇ ਡਿਵਾਈਸਾਂ ਨੇ ਜੀ, ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦੀਆਂ ਨੇ। ਬਾਕੀ ਤੇਲ ਵਾਲੀਆਂ ਨੇ ਜੀ, ਉਹ ਗੱਡੀ ਦੇ ਟੈਂਕੀ ਦੇ ਵਿੱਚ ਜਿਵੇਂ ਰੋਡ ਲੱਗਦੀ ਹੈ ਤਾਂ ਉਹਦੇ ਹਿਸਾਬ ਨਾਲ ਹੁੰਦੀ ਹੈ, ਉਹ ਤਕਰੀਬਨ ਵੀਹ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ। ਪਰ ਜਿਹੜੀ ਆਪਣੀ ਚੋਰੀ ਦੀ ਸਮੱਸਿਆ ਹੈਗੀ ਹੈ, ਉਹ ਆਪਣੀ ਇੱਕ ਵਾਰੀ ਪੱਕੀ ਅਸੀਂ ਖਤਮ ਕਰਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ। ਤੇ ਵੀਰ ਜੀ, ਆਪਣਾ ਇੱਕ ਵਾਰ ਐਡਰੈਸ ਔਰ ਮੋਬਾਈਲ ਨੰਬਰ ਦਰਸ਼ਕਾਂ ਨੂੰ ਜ਼ਰੂਰ ਦੇ ਦਿਓ, ਤਾਂ ਜੋ ਕਿਸੇ ਨੂੰ ਵੀ ਅਗਰ ਇਸ ਚੀਜ਼ ਦੀ ਲੋੜ ਹੋਵੇ ਤਾਂ ਤੁਹਾਡੇ ਨਾਲ ਸੰਪਰਕ ਕਰ ਸਕੇ ਜੀ।
ਸਾਡਾ tracker for you G P S ਦੇ ਨਾਮ ਤੇ ਹੈ ਜੀ। ਇਹ ਸਾਡਾ ਦੁਗਰੀ ਰੋਡ ਤੇ ਉੱਤੇ ਸਥਿਤ ਹੈਗਾ ਜੀ ਸਾਡਾ ਆਫਿਸ। ਸਾਡਾ ਸੰਪਰਕ ਨੰਬਰ ਹੈ ਜੀ ਅਠਾਨਵੇਂ ਅੱਠ ਸੌ ਬਿਆਸੀ ਤੇਰਾਂ ਹਜ਼ਾਰ ਛੇ, nine triple eight two one three zero zero six। ਅਸੀਂ ਜਿਹੜੀ ਸਰਵਿਸ ਹੈਗੀ ਹੈ, ਤੁਹਾਨੂੰ ਘਰ ਬੈਠੇ ਆਲ ਓਵਰ ਪੰਜਾਬ ਦੇ ਵਿੱਚ ਅਸੀਂ ਦਿਆਂਗੇ। ਤੁਸੀਂ ਸਾਨੂੰ ਫੋਨ ਕਰਕੇ ਆਪਣਾ ਆਰਡਰ ਦਿਓ, ਤੁਹਾਡੇ ਕੋਲ ਘਰ ਬੈਠੇ ਤੁਹਾਨੂੰ ਸਰਵਿਸ ਮਿਲੇਗੀ। ਧੰਨਵਾਦ।
ਤੇ ਅਗਰ ਇਹਦੇ ਇੰਸਟਾਲੇਸ਼ਨ ਦੀ ਗੱਲ ਕਰੀਏ ਤਾਂ ਕਿੰਨਾ ਕੁ ਸਮਾਂ ਲੱਗਦਾ ਹੈਗਾ?
ਜਿਹੜੀ ਨਾਰਮਲ ਡਿਵਾਈਸ ਹੈ ਜੀ, ਉਹ ਅੱਧੇ ਘੰਟੇ ਦੇ ਵਿੱਚ ਫਿੱਟ ਹੋ ਜਾਂਦੀ ਹੈ ਜੀ। ਬਾਕੀ ਆਪਣੇ ਕੋਲ do it yourself model ਵੀ ਹੈਗਾ, ਜਿਹਦੇ ਨਾਲ ਕੀ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਅਸੀਂ ਆਪ ਫਿੱਟ ਕਰਨਾ ਜਾਂ ਤੁਹਾਡੀ ਗੱਡੀ ਬਾਹਰ ਕਿਤੇ ਹੁੰਦੀ ਹੈ, ਸਿਰਫ ਤੁਸੀਂ O B D port ਦੇ ਵਿੱਚ ਉਹਨੂੰ ਫਿੱਟ ਕਰਾਓ ਆਪੇ ਤੇ ਦੋ ਮਿੰਟਾਂ ਦੇ ਵਿੱਚ ਉਹਦੀ ਇੰਸਟਾਲੇਸ਼ਨ ਤੁਸੀਂ ਘਰ ਬੈਠੇ ਆਪ ਹੀ ਕਰ ਸਕਦੇ ਹੋ।
ਹਾਂਜੀ, ਓਕੇ। ਅਗਰ ਕੋਈ ਗੱਡੀ ਨਹੀਂ ਲਿਆ ਸਕਦਾ ਹੈਗਾ ਤਾਂ ਉਹ ਆਪ ਤੁਹਾਡੇ ਕੋਲੇ ਲੈ ਕੇ ਆਪ ਵੀ ਫਿੱਟ ਕਰ ਸਕਦੇ?
ਬਿਲਕੁਲ ਜੀ ਬਿਲਕੁਲ, ਆਪੇ ਤੁਸੀਂ ਘਰ ਬੈਠੇ ਫਿੱਟ ਕਰ ਸਕਦੇ ਹੋ ਉਹਨੂੰ ਦੋ ਮਿੰਟਾਂ ਦੇ ਅੰਦਰ।
ਠੀਕ ਹੈ ਜੀ। ਔਰ ਇਹ ਹਰੇਕ ਗੱਡੀਆਂ ਲਈ ਵਰਕ ਕਰਦਾ, ਡੀਜ਼ਲ, ਪੈਟਰੋਲ ਜਾਂ ਜਿਹਦਾ ਸੀਐਨਜੀ ਵਗੈਰਾ?
ਹਾਂਜੀ, ਫੋਰ ਵੀਲਰ ਸਾਰੀਆਂ ਦੇ ਵਿੱਚ ਲੱਗ ਰਹੇਗਾ, ਟੂ ਵੀਲਰ 'ਚ ਨਹੀਂ ਹੁੰਦਾ ਜੀ ਇਹ।
ਟੂ ਵੀਲਰ ਦੇ ਵਿੱਚ ਨਹੀਂ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਜਿਹੜੀ ਹੈ ਬਹੁਤ ਚੰਗੀ ਲੱਗੀ ਹੋਏਗੀ। ਔਰ ਵੀਰ ਜੀ ਨੇ ਆਪਣਾ ਜਿਸ ਤਰ੍ਹਾਂ ਕਿ ਕੰਟੈਕਟ ਨੰਬਰ ਔਰ ਆਪਣਾ ਜਿਹੜਾ ਐਡਰੈਸ ਹੈ ਤੁਹਾਨੂੰ ਦੱਸ ਦਿੱਤਾ ਹੈਗਾ ਦੁਗਰੀ ਰੋਡ ਦਾ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੁਐਰੀ ਹੈਗੀ ਹੈ ਤਾਂ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਫਿਰ ਦੁਬਾਰਾ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਮੈਨੂੰ ਦਿਓ ਇਜਾਜ਼ਤ। ਕੈਮਰਾ ਪਰਸਨ ਹਰਵਿੰਦਰ ਸਿੰਘ ਢਿੱਲੋਂ, ਪਹਿਲੀ ਆਵਾਜ਼ ਲਾਈਵ ਚੈਨਲ। ਧੰਨਵਾਦ।